ਰੈਡੀ। ਪਰਾਂਦੀ ਪਰਾਂਦਾ ਪੰਜਾਬੀ ਸੱਭਿਆਚਾਰ ਵਿੱਚ ਵਾਲਾਂ ਦਾ ਇੱਕ ਪ੍ਰਮੁੱਖ ਗਹਿਣਾ ਹੈ ਡੰਡੀ। ਜਿਸ ਨੂੰ ਮੁੱਢ ਤੋਂ ਹੀ ਪੰਜਾਬੀ ਔਰਤਾਂ ਆਪਣੇ ਵਾਲਾਂ ਦੀ ਗੁੱਤ ਬਣਾ ਕੇ ਉਸ ਵਿੱਚ ਗੁੰਦਦੀਆਂ ਹਨ ਅਤੇ ਪਹਿਨਦੀਆਂ ਹਨ ਡੰਡੀ। ਇਸ ਨੂੰ ਪੰਜਾਬੀ ਵਿੱਚ ਪਰਾਂਦਾ ਅਤੇ ਡੋਰੀ ਵੀ ਕਿਹਾ ਜਾਂਦਾ ਹੈ ਡੰਡੀ। ਪਰਾਂਦੇ ਜਾਂ ਪਰਾਂਦੀ ਨੂੰ ਪੰਜਾਬੀ ਸੱਭਿਆਚਾਰ ਦੇ ਪਛਾਣ ਚਿੰਨ੍ਹ ਵਜੋਂ ਵੀ ਲਿਆ ਜਾਂਦਾ ਹੈ ਡੰਡੀ। ਪਰਾਂਦੀ ਉੱਤੇ ਗੀਤ ਵੀ ਗਾਏ ਜਾਂਦੇ ਹਨ ਡੰਡੀ। ਜਿਸ ਤੋਂ ਸੱਭਿਆਚਾਰ ਵਿੱਚ ਇਸ ਦੀ ਮਹੱਤਤਾ ਉਜਾਗਰ ਹੁੰਦੀ ਹੈ ਡੰਡੀ। ਵਾਲਾਂ ਨੂੰ ਲੁਕਾ ਕੇ ਰੱਖਣਾ ਜ਼ਰੂਰੀ ਨਹੀਂ, ਸਗੋਂ ਗੁੰਦਾ ਕੇ ਰੱਖਣਾ ਜ਼ਰੂਰੀ ਹੁੰਦਾ ਹੈ ਡੰਡੀ। ਸਿਰ ਦਾ ਵਾਲ ਕੋਈ ਐਵੇਂ ਨਾ ਰਹੇ, ਇਸ ਕਰਕੇ ਪੱਟੀਆਂ ਵਿੱਚ ਮੋਰਾ ਢਾਲ ਕੇ ਪਾਈ ਜਾਂਦੀ ਸੀ ਕਿ ਵਾਲ ਸਾਰੇ ਬੈਠ ਜਾਣ ਡੰਡੀ। ਫਿਰ ਪੱਟੀਆਂ ਅਤੇ ਬਾਕੀ ਵਾਲਾਂ ਨੂੰ ਪਰਾਂਦਾ ਪਾ ਲੈਂਦੀਆਂ ਸਨ ਡੰਡੀ। ਵਿਆਹ ਵਿੱਚ ਲਾਲ ਪਰਾਂਦਾ ਪਾਇਆ ਜਾਂਦਾ ਸੀ ਡੰਡੀ। ਉਂਝ ਕਾਲੇ ਪਰਾਂਦੇ ਦੇ ਸਿਰੇ ਉੱਤੇ ਮੋਤੀ, ਗੋਟਾ ਆਦਿ ਕਈ ਕੁਝ ਲਗਾਇਆ ਹੁੰਦਾ ਸੀ ਡੰਡੀ। ਕੁੜੀਆਂ, ਔਰਤਾਂ ਵਿਆਹਾਂ, ਸਮਾਰੋਹਾਂ, ਤੀਆਂ ਦੇ ਤਿਉਹਾਰ, ਮੇਲਿਆਂ ਉੱਤੇ ਰੰਗ ਬਰੰਗੇ ਪਰਾਂਦੇ ਪਾ ਕੇ ਜਾਂਦੀਆਂ ਹਨ ਡੰਡੀ। ਪਰਾਂਦਾ ਮੁਟਿਆਰ ਦਾ ਅਨਿੱਖੜਵਾਂ ਅੰਗ ਰਿਹਾ ਹੈ, ਜੋ ਉਸ ਦੇ ਹੁਸਨ ਅਤੇ ਖੂਬਸੂਰਤੀ ਨੂੰ ਚਾਰ ਚੰਨ ਲਗਾਉਂਦਾ ਹੈ ਡੰਡੀ। ਅਕਸਰ ਲਾਲ ਪਰਾਂਦੇ ਦਾ ਜ਼ਿਕਰ ਸਾਡੇ ਲੋਕ ਗੀਤਾਂ ਵਿੱਚ ਵੀ ਕੀਤਾ ਜਾਂਦਾ ਹੈ ਡੰਡੀ। ਇਸ ਨੂੰ ਸੁਗਾਤ ਦੇ ਰੂਪ ਵਿੱਚ ਭੇਟ ਕੀਤਾ ਜਾਂਦਾ ਸੀ ਡੰਡੀ। ਰੈਡੀ। ਇਸੇ ਤਰ੍ਹਾਂ ਦੁਪੱਟਾ ਵੀ ਪੰਜਾਬੀ ਸੱਭਿਆਚਾਰ ਅਤੇ ਸਲਵਾਰ ਕਮੀਜ਼ ਦਾ ਅਨਿੱਖੜਵਾਂ ਅੰਗ ਹੈ ਡੰਡੀ। ਸਲਵਾਰ ਕਮੀਜ਼ ਦੇ ਤੀਸਰੇ ਬਸਤਰ ਨੂੰ ਦੁਪੱਟਾ ਕਿਹਾ ਜਾਂਦਾ ਹੈ ਡੰਡੀ। ਦੁਪੱਟੇ ਦਾ ਪ੍ਰਯੋਗ ਪ੍ਰਾਚੀਨ ਕਾਲ ਤੋਂ ਸਲਵਾਰ ਕਮੀਜ਼ ਸਾੜੀ ਘੱਗਰੇ ਨਾਲ ਕੀਤਾ ਜਾਂਦਾ ਰਿਹਾ ਹੈ ਡੰਡੀ। ਪੇਂਡੂ ਔਰਤਾਂ ਦੁਪੱਟੇ ਦਾ ਜ਼ਿਆਦਾਤਰ ਇਸਤੇਮਾਲ ਇਸ ਤਰ੍ਹਾਂ ਕਰਦੀਆਂ ਹਨ ਤਾਂ ਜੋ ਉਹਨਾਂ ਦਾ ਆਪਣਾ ਸਿਰ ਉੱਤੇ ਜ਼ਿਆਦਾਤਰ ਭਾਗ ਚਿਹਰੇ ਨਾਲ ਢਕਿਆ ਰਹੇ ਡੰਡੀ। ਦੁਪੱਟਾ ਦੋ ਪੱਟਾਂ ਨੂੰ ਜੋੜ ਕੇ ਬਣਾਇਆ ਹੋਇਆ ਤਿੰਨ ਗਜ਼ ਲੰਬਾ ਅਤੇ ਡੇਢ ਗਜ਼ ਚੌੜਾ ਜਾਂ ਫੁਲਕਾਰੀ ਉੱਤੇ ਬਰੀਕ ਮਲਮਲ ਦਾ ਦੁਪੱਟਾ ਜੋੜਿਆ ਜਾਂਦਾ ਹੈ ਡੰਡੀ। ਪੰਜਾਬੀ ਲੋਕਧਾਰਾ ਵਿੱਚ ਇਸ ਦਾ ਜ਼ਿਕਰ ਵਾਰ-ਵਾਰ ਆਉਂਦਾ ਹੈ ਡੰਡੀ। ਦੁਪੱਟੇ ਉੱਤੇ ਮਰਹੂਮ ਗਾਇਕ ਬਿੰਦਰਖੀਆ ਦਾ ਗਾਣਾ "ਦੁਪੱਟਾ ਤੇਰਾ ਸੱਤ ਰੰਗ ਦਾ" ਕਾਫ਼ੀ ਮਕਬੂਲ ਹੋਇਆ ਸੀ ਡੰਡੀ। ਜਦੋਂ ਅਸੀਂ ਛੋਟੇ ਸੀ, ਪਿੰਡ ਦੀਆਂ ਨੂੰਹਾਂ, ਜਿਹੜਾ ਵੀ ਪਿੰਡ ਦਾ ਸਿਆਣਾ ਬੰਦਾ ਹੁੰਦਾ ਸੀ, ਸ਼ਰਮ ਹਿਆ ਨੂੰ ਮੁੱਖ ਰੱਖਦੇ ਦੇਖ ਕੇ ਦੁਪੱਟੇ ਜਾਂ ਚੁੰਨੀ ਨਾਲ ਘੁੰਡ ਕੱਢਦੀਆਂ ਸਨ ਡੰਡੀ। ਘਰ ਵਿੱਚ ਵੱਡਿਆਂ ਦਾ, ਸਹੁਰੇ ਅਤੇ ਜੇਠ ਦਾ ਆਦਰ ਕਰਨ ਲਈ ਘੁੰਡ ਕੱਢਦੀਆਂ ਸਨ ਡੰਡੀ। ਅਣਵਿਆਹੀਆਂ ਕੁੜੀਆਂ ਵੀ ਸਿਰ ਉੱਤੇ ਦੁਪੱਟੇ ਅਤੇ ਚੁੰਨੀ ਰੱਖਦੀਆਂ ਸਨ ਡੰਡੀ। ਵੱਡਿਆਂ ਦਾ ਸਤਿਕਾਰ ਚੁੰਨੀ ਅਤੇ ਦੁਪੱਟੇ ਨਾਲ ਸਿਰ ਢੱਕ ਕੇ ਕੀਤਾ ਜਾਂਦਾ ਸੀ ਡੰਡੀ। ਭਾਵੇਂ ਹੁਣ ਲੋਕਾਂ ਦੀ ਰਹਿਣੀ ਬਹਿਣੀ ਵਿੱਚ ਵੱਡਾ ਬਦਲਾਅ ਆ ਗਿਆ ਹੈ, ਪਰ ਅਜੇ ਵੀ ਪੁਰਾਣੀਆਂ ਔਰਤਾਂ ਨੇ ਇਸ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ ਅਤੇ ਅਜਿਹਾ ਹੋਣਾ ਵੀ ਚਾਹੀਦਾ ਹੈ ਡੰਡੀ।